ਕੀ ਹੋਇਆ ਅੱਜ ਬਾਰਿਸ਼ ਨਾਲ?
ਇਹ ਬਾਰਿਸ਼ ਪੈ ਗਈ ਤੇ ਮੱਕੀ ਦਾ ਬੁਰਾ ਹਾਲ ਹੋਇਆ ਪਿਆ। ਇੱਥੇ ਕਿਸੇ ਦੀ ਸ- ਕੋ ਮਾਰਕੀਟ ਕ- ਕਮੇਟੀ ਨੇ ਕੋਈ ਸ- ਸਾਂਭਣੀ ਨਹੀਂ ਕਰੀ।
ਇਹਦੇ ਨਾਲ ਜ਼ਿਮੀਂਦਾਰ ਦਾ ਕਿੰਨਾ ਕੁ ਨੁਕਸਾਨ ਹੁੰਦਾ? ਭਾਅ ਭੂ ਘਟਦਾ, ਕੀ ਹੁੰਦਾ?
ਭਾਅ ਘਟਦਾ ਜੀ, ਬਹੁਤ ਜ਼ਿਆਦਾ ਫਰਕ ਪੈਂਦਾ ਵਾ।
ਕਿੰਨਾ ਫਰਕ ਪੈ ਜਾਂਦਾ?
ਘੱਟੋ ਘੱਟ ਦੋ ਤਿੰਨ ਸੌ ਰੁਪਏ ਦਾ ਫਰਕ ਪੈ ਜਾਂਦਾ ਕੁਆਂਟਲ ਮਗਰ।
ਕੁਇੰਟਲ ਦਾ।
ਹਾਂਜੀ ਹਾਂ,
ਤੇ ਜ਼ਿਆਦਾ ਭਿੱਜੇ ਫਿਰ ਹੋਰ ਵੱਧ ਪੈ ਜਾਂਦਾ।
ਫਿਰ ਵੱਧ ਪੈ ਜਾਂਦਾ ਜੀ।
Jagraon ਦੇ ਵਿੱਚ ਅੱਜ ਸਵੇਰੇ ਸਵੇਰੇ ਹੋਈ ਬਾਰਿਸ਼ ਦੇ ਚਲਦਿਆਂ ਦਾਣਾ ਮੰਡੀ Jagraon ਦੇ ਵਿੱਚ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਹੋਈ ਮੱਕੀ ਦੀ ਫਸਲ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਰੁੜ ਗਈ, ਕਿਉਂਕਿ ਮਾਰਕੀਟ ਕਮੇਟੀ ਵੱਲੋਂ ਕੋਈ ਚੰਗੇ ਇੰਤਜ਼ਾਮ ਨਹੀਂ ਕੀਤੇ ਗਏ ਸਨ। ਇੱਥੋਂ ਤੱਕ ਕਿ ਜਿਹੜੇ ਫਰਸ਼ ਵੀ ਮਾਰਕੀਟ ਕਮੇਟੀ ਨੇ ਬਣਾਏ ਹਨ, ਉਹ ਵੀ ਪੱਕੇ ਬਣਾਏ ਹਨ, ਇੱਟਾਂ ਦੇ ਨਹੀਂ ਬਣਾਏ ਹਨ, ਜਿਹਦੇ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਾਣੀ ਮੱਕੀ ਦੀ ਫਸਲ ਦੇ ਵਿੱਚ ਖੜਾ ਹੈ ਤੇ ਪਾਣੀ ਦੇ ਵਿੱਚ ਮੱਕੀ ਦੀ ਫਸਲ ਪੂਰੀ ਤਰ੍ਹਾਂ ਤੈਰਦੀ ਹੋਈ ਦਿਖਾ ਦੇ ਦੇ ਰਹੀ ਹੈ। ਜਿਹੜੀਆਂ ਮੱਕੀ ਦੀ ਫਸਲ ਨੂੰ ਬੋਰੀਆਂ ਦੇ ਵਿੱਚ ਆੜ੍ਹਤੀਆਂ ਵੱਲੋਂ ਭਰਿਆ ਗਿਆ ਸੀ, ਉਹ ਬੋਰੀਆਂ ਵੀ ਪੂਰੀ ਤਰ੍ਹਾਂ ਬਾਰਿਸ਼ ਦੇ ਪਾਣੀ ਵਿੱਚ ਭਿੱਜ ਗਈਆਂ ਹਨ ਅਤੇ ਕਿਸੇ ਵੀ ਤਰ੍ਹਾਂ ਦਾ ਕੋਈ ਇੰਤਜ਼ਾਮ ਇੱਥੇ ਮਾਰਕੀਟ ਕਮੇਟੀ ਵੱਲੋਂ ਦੇਖਣ ਨੂੰ ਨਹੀਂ ਮਿਲਿਆ ਹੈ, ਜਿਹਦੇ ਕਰਕੇ ਕਿਸਾਨ ਅਤੇ ਲੇਬਰ ਵੀ ਪੂਰੀ ਪਰੇਸ਼ਾਨ ਹੋ ਰਹੀ ਹੈ ਕਿ ਹੁਣ ਇਸ ਨੂੰ ਉਹਨਾਂ ਨੂੰ ਦੁਬਾਰਾ ਸੁਕਾਉਣਾ ਪਵੇਗਾ, ਦੁਬਾਰਾ ਮਿਹਨਤ ਕਰਨੀ ਪਵੇਗੀ ਤੇ ਜਿਹੜੀ ਭਿੱਜੀ ਹੋਈ ਮੱਕੀ ਹੈ ਉਹਦੇ ਜਿਹੜੇ ਭਾਅ ਨੇ ਉਹ ਦੋ ਸੌ ਤੋਂ ਚਾਰ ਸੌ ਰੁਪਏ ਕੁਇੰਟਲ ਮਗਰ ਘਟ ਜਾਣਗੇ, ਜਿਹਦੇ ਕਰਕੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਵੇਗਾ ਤੇ ਲੇਬਰ ਨੂੰ ਵੀ ਦੁਬਾਰਾ ਮਿਹਨਤ ਕਰਨੀ ਪਵੇਗੀ। ਕੀ ਹੋਇਆ ਅੱਜ ਬਾਰਿਸ਼ ਨਾਲ?
ਇਹ ਬਾਰਿਸ਼ ਪੈ ਗਈ ਤੇ ਮੱਕੀ ਦਾ ਬੁਰਾ ਹਾਲ ਹੋਇਆ ਪਿਆ। ਇੱਥੇ ਕਿਸੇ ਦੀ ਸ- ਕੋ ਮਾਰਕੀਟ ਕ- ਕਮੇਟੀ ਨੇ ਕੋਈ ਸ- ਸਾਂਭਣੀ ਨਹੀਂ ਕਰੀ ਵੀ ਜਾਂ ਕੋਈ ਇਹਦਾ ਢੱਕਣ ਦਾ ਕੋਈ ਹੱਲ ਹੋਵੇ ਮਾਰਕੀਟ ਦਾ।
ਹੂੰ ਕੋਈ ਤਰਪਾਲਾਂ ਦਾ ਪ੍ਰਬੰਧ ਹੈ ਨਹੀਂ ਤੇ ਕਿਸੇ ਨੇ ਇੱਥੇ ਸੁਣੀ ਵੀ ਨਹੀਂ ਜੀ?
ਨਾ। ਨਾ ਜੀ।
ਮੱਕੀ ਰੁੜ ਗਈ ਪਾਣੀ 'ਚ।
ਆਹ ਦੇ ਰੁੜ ਕੇ, ਆਹ ਦੇਖੋ ਘਰ ਰੁੜੀ ਆ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਦੋ ਚਾਰ ਕੁਆਂਟਲ ਤਾਂ ਰੁੜੀ ਹੋਊਗੀ ਇਹਨੇ ਪਾਣੀ 'ਚ।
ਹੂੰ ਤੁਹਾਡਾ ਵੀ ਕਾਫੀ ਨੁਕਸਾਨ ਹੋ ਗਿਆ।
ਹਾਂ ਜੀ।
ਕੀ ਮੰਗ ਕਰਦੇ ਹੋ?
ਮੰਗ ਦਾ ਰੇਟ ਤਾਂ ਹੁਣ ਪੂਰਾ ਮਿਲੇ ਫੇਰ ਹੀ ਫਾਇਦਾ।
ਹਾਂ
ਹੁਣ ਇਹ 'ਤੇ ਜਿਹੜੀ ਮਿਹਨਤ ਆ, ਤਿੰਨ ਢਾਈ ਬੋਰ, ਤਿੰਨ ਬੋਰੀਆਂ ਢਾਈ ਦੀਆਂ ਪਈਆਂ, ਅੱਠ ਬੋਰੀਆਂ ਝੂਰਕੇ ਦੀਆਂ ਪੈ ਗਈਆਂ, ਜਿਹੜੀਆਂ ਹੋਰ ਸਿਰ 'ਤੇ ਹਾਂ ਮਿਹਨਤ ਉਹ ਲੈ ਲਾ।
ਹਾਂ ਹੂੰ ਠੀਕ ਹੈ।
ਰਾਤ ਨੂੰ ਰੋਜ਼ਾਂ ਦੇ ਮਗਰ ਰਾਤ ਨੂੰ ਤੁਰੇ ਫਿਰਦੇ ਹੁੰਦੇ ਸੀ।
ਮਤਲਬ ਸਰਕਾਰੀ ਇੰਤਜ਼ਾਮ ਕੋਈ ਨਹੀਂ ਹੈਗੇ।
ਨਾ ਜੀ।
ਕਿਉਂਕਿ ਨੁਕਸਾਨ ਤਾਂ ਇਹਦਾ ਕੋਈ ਏਡਾ ਬਾਹਲਾ ਨਹੀਂ ਗਾ, ਜਿੰਨੇ ਕੁ ਸਾਡੇ ਆੜ੍ਹਤੀਆਂ ਵੱਲੋਂ ਇੰਤਜ਼ਾਮ ਹੋਏ ਆ ਉਨੇ ਅਸੀਂ ਕੀਤੇ ਆ। ਇਹ ਥੱਲੇ ਫਰਸ਼ ਸੀਮੈਂਟ ਦਾ ਹੋਣੇ ਕਰਕੇ ਥੋੜ੍ਹਾ ਜਿਹਾ ਦਿੱਕਤ ਆਉਂਦੀ। ਜੇਕਰ ਇਹ ਫਰਸ਼ ਦੂਜਾ ਹੁੰਦਾ ਇੱਟਾਂ ਵਾਲਾ, ਇੱਟਾਂ ਵਾਲੇ ਫਰਸ਼ ਦੇ ਨਾਲ ਥੱਲੇ ਪਾਣੀ ਚੀਰ ਜਾਂਦਾ ਵਾ। ਜਦੋਂ ਆਪਾਂ ਇਹ ਫਰਸ਼ ਪਾਤਾ ਦੂਜਾ, ਇਹ ਮਾਰਕੀਟ ਕਮੇਟੀ ਨੇ ਫਰਸ਼ ਦੂਜਾ ਪਵਾਤਾ, ਜੇ ਇਹੀ ਫਰਸ਼ ਇੱਟਾਂ ਵਾਲਾ ਪਵਾਇਆ ਹੁੰਦਾ, ਇਹਦੇ ਨਾਲ ਥੱਲੇ ਪਾਣੀ ਚੀਰ ਜਾਂਦਾ, ਸਾਨੂੰ ਇੰਨੀ ਪਰੇਸ਼ਾਨੀ ਨਹੀਂ ਸੀ ਆਉਂਦੀ। ਇਹਦਾ ਥੋੜ੍ਹੀ ਇਹਦਾ ਪਾਣੀ ਖੜਦਾ ਜੀ, ਇਹਦੇ ਨਾਲ ਬਿਲਕੁਲ ਵੀ ਪਾਣੀ ਥੱਲੇ ਨਹੀਂ ਚੀਰਦਾ, ਇਹ ਉੱਪਰ ਪਾਣੀ ਖੜਾ ਰਹਿੰਦਾ।
ਇਹਦੇ 'ਚ ਪਾਣੀ ਖੜ ਜਾਂਦਾ ਹਾਂ ਜੀ।
ਥੱਲੇ ਉੱਪਰ ਤਾਂ ਅਸੀਂ ਤਰਪਾਲਾਂ ਪਾ ਦਿੰਦੇ ਹਾਂ, ਇਹ ਬੋਰੀਆਂ ਦੇ ਥੱਲੇ ਦੀ ਪਾਣੀ ਲੰਘ ਜਾਂਦਾ ਵਾ।
ਇਸੇ ਕਰਕੇ ਫਿਰ ਜਿਹੜੀ ਮੱਕੀ ਆ ਪਾਣੀ 'ਚ ਤਰੀ ਜਾਂਦੀ ਹੈ।
ਹਾਂ, ਤਾਂ ਹੀ ਦਰਦੀ ਹੈ ਜੀ ਇਹ।
ਅਸੀਂ ਆਪਦੇ ਵੱਲੋਂ ਇਕੱਠੀਆਂ ਕਰਕੇ ਤਰਪਾਲਾਂ ਪਾਉਂਦੇ ਆ।
ਤੇ ਇਹਦੇ ਨਾਲ ਜ਼ਿਮੀਂਦਾਰ ਦਾ ਕਿੰਨਾ ਕੁ ਨੁਕਸਾਨ ਹੁੰਦਾ? ਭਾਅ ਭੂ ਘਟਦਾ, ਕੀ ਹੁੰਦਾ?
ਭਾਅ ਘਟਦਾ ਜੀ, ਬਹੁਤ ਜ਼ਿਆਦਾ ਫਰਕ ਪੈਂਦਾ ਵਾ।
ਕਿੰਨਾ ਫਰਕ ਪੈ ਜਾਂਦਾ?
ਘੱਟੋ ਘੱਟ ਦੋ ਤਿੰਨ ਸੌ ਰੁਪਏ ਦਾ ਫਰਕ ਪੈ ਜਾਂਦਾ ਕੁਇੰਟਲ ਮਗਰ।
ਕੁਇੰਟਲ ਮਗਰ।
ਹਾਂਜੀ ਹਾਂ।
ਤੇ ਜ਼ਿਆਦਾ ਭੇਜੇ ਫਿਰ ਹੋਰ ਵੱਧ ਪੈ ਜਾਂਦਾ।
ਫਿਰ ਵੱਧ ਪੈ ਜਾਂਦਾ ਜੀ।
ਠੀਕ ਹੈ।
ਆਵਾਂ ਵੀ ਜੇ ਸੁੱਕੀ ਹੋਵੇ ਤਾਂ ਭਾਅ ਵਧੀਆ ਲੱਗਦਾ ਜ਼ਿਮੀਂਦਾਰ ਦਾ, ਜ਼ਿਮੀਂਦਾਰ ਨੂੰ ਕੋਈ ਦਿੱਕਤ ਨਹੀਂ ਆਉਂਦੀ। ਇਹ ਬਾਰਿਸ਼ ਨਾਲ ਹੀ ਹੈ, ਵੈਸੇ ਤਾਂ ਪਰਮਾਤਮਾ ਨੂੰ ਕੋਈ ਨਹੀਂ ਰੋਕ ਸਕਦਾ ਜੀ, ਜੋ ਪਰਮਾਤਮਾ ਦਾ ਭਾਣਾ ਮੰਨਣਾ ਪੈਣਾ।
ਸੋ ਲੋੜ ਹੈ ਇੱਥੇ ਮਾਰਕੀਟ ਕਮੇਟੀ Jagraon ਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ, ਤਾਂ ਜੋ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਇਸ ਤਰ੍ਹਾਂ ਪਾਣੀ ਦੇ ਵਿੱਚ ਬਰਬਾਦ ਨਾ ਹੋ ਸਕੇ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹਿਮਰਾਜ ਬੱਬਰ, PTC News, Jagraon.